ਇਹ ਸਾਡਾ ਬਾਈ ਐਕਟਰ ਦੇਖੋ।
ਭੰਗੜੇ ਦਾ ਕੋਚ, ਹੈੱਡ ਕੋਚ ਭੰਗੜਾ ਇੱਥੋਂ।
ਏ ਲੁੱਡੀ, ਏ ਖਿੱਚ ਕੇ।
ਚੱਲ ਬਈ।
ਚੱਲ ਵੇ।
ਆ ਗਿਆ ਬਾਬੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰਿਆਂ ਨੂੰ ਠੀਕ ਹੋਵੋਗੇ, ਘੈਂਟ ਹੋਵੋਗੇ। ਨਿਊ ਬਲੌਗ ਦੀ ਸਟਾਰਟਿੰਗ ਤੇ ਮਿੱਤਰੋ, ਅੱਜ ਹੈਗਾ ਮਹਾਸ਼ਿਵਰਾਤਰੀ ਦਾ ਦੂਜਾ ਦਿਨ। ਚੱਲਦੇ ਹਾਂ ਅੱਜ ਆਪਾਂ ਪਹਿਲਾਂ ਆਪਣੇ ਯਾਰਾਂ ਦੋਸਤਾਂ ਕੋਲ ਇਕੱਠੇ ਹੋ ਕੇ, ਫਿਰ ਆਪਾਂ ਚੱਲਦੇ ਹਾਂ ਸ਼ਿਵਰਾਤਰੀ ਤੇ। ਤੁਸੀਂ ਨੇ ਪਹਿਲਾਂ ਵਾਲਾ ਆਪਣਾ ਬਲੌਗ ਤਾਂ ਹੁਣ ਦੇਖ ਹੀ ਲਿਆ ਹੋਣਾ, ਤੇ ਜਿਹਨੇ ਨਹੀਂ ਦੇਖਿਆ ਪਹਿਲੇ ਦਿਨ ਵਾਲਾ ਬਲੌਗ, ਉਹ ਜਾ ਕੇ ਆਪਣੇ ਚੈਨਲ ਦੇ ਵਿੱਚ ਦੇਖ ਸਕਦਾ ਗਾ। ਉਹ 'ਚ ਵੀ ਪੂਰਾ ਵਧੀਆ ਆਪਾਂ ਇੰਜੋਏ ਕੀਤਾ ਗਾ ਤੇ ਚੰਡੋਲ ਵਗੈਰਾ ਤੇ। ਆਓ ਚੱਲਦੇ ਆ ਫਿਰ ਆਪਾਂ ਹੁਣ ਸਟਾਰਟ ਕਰ ਲਈਏ, ਪਲਟੀਨੇ ਨੂੰ ਕਰ ਲਈਏ ਗਰਮ ਜਿਹਾ। ਆਜੋ ਅੱਡੇ ਤੇ ਪਹੁੰਚ ਗਏ ਮਿੱਤਰੋ। ਅੱਜ ਆ ਤੁਹਾਨੂੰ ਸੜਕ ਨਾ ਪੂਰੀ ਫੁੱਲ ਭਰੀ ਮਿਲੂਗੀ। ਆਹ ਦੇਖੋ, ਜਿੰਨੇ ਵੀ ਇਹ ਲੰਘ ਰਹੇ ਨੇ ਸਾਰੇ ਮੱਥਾ ਟੇਕਣ ਵਾਲੇ ਨੇ ਸ਼ਰਧਾਲੂ। ਆਪਾਂ ਪਹੁੰਚ ਗਏ ਲਵੂ ਦੀ ਦੁਕਾਨ ਤੇ, Cutting Edge Fashion Unisex Salon। ਆਜੋ ਦੇਖਤੇ ਹੈਂ।
Hello guys. Hello guys.
ਕੀ ਹਾਲ ਹੈ?
ਹੈਲੋ।
ਕੀ ਹਾਲ ਹੈ? ਹੋਰ ਬਈ?
ਹਾਂ ਵੀਰ, ਓਕੇ, ਠੀਕ ਹੈ।
ਹਾਂ ਵੀ ਨਹੀਂ ਹੈ ਮੁੰਡੇ, ਕਿਵੇਂ ਹੈ?
ਠੀਕ, ਵਧੀਆ।
ਲੋਟਾ ਜਮਾ।
ਪਾਏਗਾ ਇੰਸਟਾ ਤੇ?
YouTube ਤੇ।
ਉਹ ਨਾ ਨਾ ਪਾਈ ਨਾ, ਸਾਨੂੰ ਕੱਟ ਕੇ।
YouTube। ਬੰਮ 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 ਬੰਮ, ਡਮਰੂ ਬਜੇ ਭੋਲੇ ਸ਼ੰਕਰ ਦਾ। ਰਸ਼ ਚੈੱਕ ਕਰੋ, ਰਸ਼ ਤੁਸੀਂ ਉਹ ਦੇਖ ਲਓ ਮਿੱਤਰੋ, ਆਹ ਦੇਖੋ ਡੀਜੇ।
ਘੱਟੋ ਘੱਟ 100 ਬੰਦਾ ਹੋਊ, 100 ਤੋਂ ਵੱਧ ਹੀ ਹੋਣਗੇ ਜਿੰਨੇ ਲੰਘ ਰਹੇ ਨੇ। ਆਪੋ ਆਪਣੀ ਸ਼ਰਧਾ ਆ ਗਈ। ਤੇ ਕਾ ਮਿੱਤਰੋ, ਆਈ ਵਾਰ ਨਾ ਮਤਲਬ ਕਿ ਭੱਠੇ ਦੇ ਲੰਗਰ ਲਾਇਆ ਜਾਂਦਾ ਆਈ ਵਾਰ ਹਰ ਇੱਕ ਸਾਲ। ਆ ਭੱਠਾ ਗਾ ਦੇਖੋ, ਰਾਜੋ ਮਾਜਰਾ ਵਾਲੇ ਅੱਡੇ ਦੇ ਕੋਲ ਜਮਾ ਭੱਠਾ ਗਾ। ਹਰੇਕ ਸਾਲ ਇੱਥੇ ਲੰਗਰ ਲਾਉਂਦੇ ਨੇ ਪੂਰਾ ਘੈਂਟ। ਉਹ ਖੜਾ ਬੰਦਾ ਆਪਣਾ ਜਿਹੜਾ ਨਾਲ ਆਇਆ ਆਪਣੇ।
ਯੋ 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 ਯੋ।
ਪਕੌੜੇ ਪਾ ਜਾ ਤੂੰ, ਜਲਦੀ ਕਰ।
ਲੈ ਨਾ ਪਕੌੜੇ ਆ, ਇੱਕ ਤੇਰੀ ਇੱਕ ਸਾਡੀ।
ਚੱਲ ਪਕੌੜੇ ਖਾ ਲਈਏ ਮਿੱਤਰੋ ਹੁਣ ਆਪਾਂ ਵੀ। ਇਹ ਜਵਾਕਾਂ ਨੂੰ ਨਾਲ ਲੈ ਕੇ ਆਏ ਆਂਗੇ। ਆ ਤਾਂ ਮੇਰੇ ਨਾਲ ਬਹਿ ਗਿਆ, ਪਹਿਲਾਂ ਡਰਿਆ ਨਹੀਂ ਹੈਗਾ। ਹੋਰ ਵੀਰੇ ਕੀ ਹਾਲ ਨੇ? ਠੀਕ ਆ, ਵਧੀਆ ਵਧੀਆ। ਤੇ ਪਿੱਛੇ ਇੱਕ ਦੋ ਮੁੰਡੇ ਹੋਰ ਸੀ ਇਹਦੇ ਨਾਲ, ਉਹ ਮੇਰੇ ਨਾਲ ਬੈਠੇ ਨਹੀਂ, ਕਹਿੰਦੇ ਤੂੰ ਸਾਨੂੰ ਕਿਤੇ ਹੋਰ ਹੀ ਨਾ ਲੈ ਜੇ। ਪਕੌੜੇ ਪਕੌੜੇ ਖਾ ਕੇ ਦੋਸਤੋ ਹੁਣ ਆਪਾਂ ਇੱਕ ਸ਼ੋਕ ਫੜ ਲਈਏ, ਸ਼ੋਕ। ਥੱਲੇ ਹੋ ਜੂ ਸਮਾਨ ਮਾੜਾ ਜਿਹਾ। ਇੱਕ ਆਹ ਲੈਣੇ ਆ ਬਲੇਡ 5 ਬਿਆਸ। How much? ਪਕੌੜੇ ਪਕੂੜੇ ਖਾ ਕੇ ਮਿੱਤਰੋ ਲਹੂ ਦੇ ਸਲੂਨ ਤੇ ਆ ਗਏ ਤੇ ਆਪਾਂ ਹੁਣ ਧੂਰੀ ਜਾਣਾ ਪਊਗਾ, because ਆਪਾਂ ਲੈ ਕੇ ਆਉਣਾ ਧੂਰੀਓਂ ਕੇਕ। ਹੈਪੀ ਵਾਲਾ ਬਰਥਡੇ ਸੀਗਾ ਯਾਰ ਦੋਸਤ ਦਾ, ਤੇ ਕੇਕ ਲੈ ਕੇ ਆਉਣੇ ਆ। ਹੁਣ ਚੱਲਦੇ ਆ ਫਿਰ, ਜੁੜੇ ਰਹੋ ਸਾਰੇ ਵਲੌਗ ਦੇ ਨਾਲ, ਸਕਿਪ ਨਾ ਕਰਿਓ, ਸਕਿਪ ਨਾ ਕਰਿਓ। ਸਬਜ਼ੀ ਵਾਲਾ ਭਾਈ। ਲੈ ਮਿੱਤਰੋ, ਕੇਕ ਲੈਣ ਆਏ ਸੀਗੇ, ਕੇਕ ਆਪਾਂ ਨੇ ਲੈ ਲਿਆ, ਸਿਲੈਕਟ ਕਰ ਲਿਆ।
ਤੇ ਫਿਰ ਬਾਅਦ ਵਿੱਚ ਜਦੋਂ ਐਡਿਟ ਕਰਦਾ ਉਹਨੂੰ ਬੋਲਦਾ ਹੁੰਦਾ।
ਨਾਲ ਹੁੰਦੇ ਹੀ।
ਬੋਲਦਾ ਹੁੰਦਾ।
ਬੋਲਤਾ ਇੱਧਰ ਮੈਂ ਆ ਦਿਖਾਤਾ ਇੱਧਰੋਂ। ਫਿਰ ਐਂ ਉਹ ਡਬਿੰਗ ਜੀ ਕਰਨੀ ਔਖੀ ਹੁੰਦੀ ਆ ਥੋੜੀ ਬਾਅਦ ਚੋਂ, ਲਿਪਸਿੰਗ ਨਹੀਂ ਹੁੰਦੀ ਹੈਗੀ ਉਹ ਮੇਰੀ।
ਹਾਂ।
ਕਹਿੰਦੇ ਮੋਟਰ ਗਿੱਲ ਦੀ ਲੁੱਟੀ ਜਾਂਦੀ ਦਿਲ ਜੀ। ਹੂੰ ਭੁਰ ਗਈ ਹਨਾ, ਭੋਰਨ ਵਾਸਤੇ ਆਏ ਆ। ਤੇ ਮਿੱਤਰੋ ਸ਼ਿਵਰਾਤਰੀ ਦੇ ਮੇਲੇ ਤੇ ਆਪਾਂ ਨੇ ਜਾਣਾ ਸੀਗਾ ਅੱਜ, ਤੇ ਕਿਸੇ ਰੀਜ਼ਨ ਕਰਕੇ ਜਾ ਨਹੀਂ ਹੋਇਆ। ਤੇ ਫਿਰ ਹੁਣ ਸ਼ਾਮ ਦਾ ਟਾਈਮ ਹੋ ਗਿਆ, ਤੇ ਤੁਹਾਨੂੰ ਹੁਣ ਸ਼ਿਵਰਾਤਰੀ ਦਾ ਬਲੌਗ ਦਿਖਾਵਾਂਗੇ ਜ਼ਰੂਰ, ਉਹ ਨੈਕਸਟ ਬਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਸ਼ਿਵਰਾਤਰੀ। ਤੇ ਹੁਣ ਆਪਾਂ ਗਿੱਲ ਦੀ ਮੋਟਰ ਤੇ ਆਏ ਆਂਗੇ, ਆਪਣੇ ਨਾਲ ਦੇ ਕੁਛ ਕੁ ਫਰੈਂਡ ਆ ਰਹੇ, ਇੱਥੇ ਲਾਉਣੇ ਆ ਮਹਿਫਿਲ, ਬਹਿੰਦੇ ਆਪਾਂ। ਤੇ ਘੰਟੇ ਕੁ ਨੂੰ ਵਿਆਹ ਜਾਣਾਗਾ, ਮੁੰਡੇ ਦਾ ਵਿਆਹ ਸੀ ਫਰੈਂਡ ਦਾ, ਪਾਰਟੀ ਤੇ ਜਾਣਾਗਾ। ਤੇ ਥੋੜਾ ਜਿਹਾ ਦਿਮਾਗ ਇੱਧਰ ਉੱਧਰ ਭੱਜ ਰਿਹਾ ਵੀ ਪਹਿਲਾਂ ਕੀ ਕਰੀਏ, ਕੀ ਕਰੀਏ, ਕੀ ਕਰੀਏ, ਕਿਉਂਕਿ ਹੁਣ ਵਿਆਹ ਤੇ ਜਾਣ ਦਾ ਵੀ ਟਾਈਮ ਹੋ ਗਿਆ, ਪਾਰਟੀ ਦਾ ਟਾਈਮ ਹੋਇਆ ਪਿਆ ਗਾ। ਆਪਾਂ ਹੁਣ ਇੱਥੇ ਮੋਟਰ ਤੇ ਬੈਠੇ ਆ, ਆਪਾਂ ਥੋੜਾ ਲੇਟ ਜਾਵਾਂਗੇ ਆਪਾਂ। ਜੁੜੇ ਰਹੋ ਸਾਰੇ ਬਲੌਗ ਦੇ ਨਾਲ।
ਤੇ ਸੌਰੀ ਸਾਰਿਆਂ ਨੂੰ, ਤੁਹਾਨੂੰ ਸ਼ਿਵਰਾਤਰੀ ਨਹੀਂ ਦਿਖਾ ਸਕੇ ਇਸ ਵਲੌਗ ਦੇ ਵਿੱਚ। ਦਿਖਾਉਣੀ ਜ਼ਰੂਰ ਸੀਗੀ ਪਰ ਟਾਈਮਿੰਗ ਨਹੀਂ ਸੈੱਟ ਬੈਠੀ ਆਪਣੀ, ਤੇ ਤਾਂ ਕਰਕੇ ਨਹੀਂ ਆਪਾਂ ਗਏ ਹੈਗੇ। ਨਹੀਂ ਆਪਾਂ ਤੁਹਾਨੂੰ ਪਤਾ ਝੂਠਾ ਵਾਅਦਾ ਕੀਤਾ ਨਹੀਂ ਹੈਗਾ ਕਦੇ। ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਪੱਕਾ ਦਿਖਾਵਾਂਗੇ ਸ਼ਿਵਰਾਤਰੀ। ਆਪਾਂ ਵੈਸੇ ਤੁਹਾਨੂੰ ਇੱਕ ਵਲੌਗ ਦੇ ਵਿੱਚ ਦਿਖਾ ਚੁੱਕੇ ਹਾਂ ਸ਼ਿਵਰਾਤਰੀ, ਉਹ ਹੈਗਾ ਸੀ ਰਾਤ ਦਾ ਵਿਊ, ਤੇ ਆਪਾਂ ਤੁਹਾਨੂੰ ਦਿਖਾਉਣਾ ਦਿਨ ਦਾ ਵਿਊ, ਦਿਖਾਵਾਂਗੇ ਜ਼ਰੂਰ ਕੱਲ੍ਹ ਨੂੰ। ਤੇ ਸਪੋਰਟ ਕਰਿਆ ਕਰੋ ਪੂਰੀ ਫੁੱਲ ਸਾਰੇ ਵੀਰ ਜਿਹੜੇ ਜਿਹੜੇ ਵਲੌਗ ਦੇਖਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਯਾਰ। ਜੇ ਤੁਸੀਂ ਲਾਈਕ ਸ਼ੇਅਰ ਕਮੈਂਟ ਕਰੋਗੇ, ਚੈਨਲ ਸਬਸਕ੍ਰਾਈਬ ਕਰੋਗੇ, ਤਾਂ ਆਪਾਂ ਨੂੰ ਮਤਲਬ ਕਿ ਹੌਸਲਾ ਹੋ ਜਾਂਦਾ ਹੋਰ ਵੀ ਹਾਂ ਹੈਗੇ ਨੇ ਚਾਰ ਭਰਾ ਆਪਾਂ ਨੂੰ ਸਪੋਰਟ ਕਰਨ ਵਾਲੇ, ਫਿਰ ਬੰਦਾ ਵੱਧ ਮਤਲਬ ਕਿ ਵਧੀਆ ਦਿਲ ਲਾ ਕੇ ਵਲੌਗ ਬਣਾਉਂਦਾ ਗਾ। ਤੇ ਵੇਟ ਕਰ ਰਹੇ ਹਾਂ ਮਿੱਤਰੋ ਹੁਣ ਬੰਦਿਆਂ ਦੀ, ਆ ਰਹੇ ਨੇ ਥੋੜੇ ਟਾਈਮ ਤੱਕ, ਤੁਹਾਨੂੰ ਕਰਾਉਣਾ ਦਰਸ਼ਨ ਬੰਦਿਆਂ ਦੇ, ਜੁੜੇ ਰਹੋ ਸਾਰੇ ਵਲੌਗ ਦੇ ਨਾਲ। ਮਿੱਤਰੋ ਆਪਣੇ ਬੰਦੇ ਆ ਰਹੇ ਸੀਗੇ ਜੀ, ਲਵੂ ਹੋ ਰਹੇ। ਓ ਮਾਈ ਗੋਡ, ਦਸਤਾਰ ਵਾਲਾ ਵੀਰ ਹੈ। ਇਹਦਾ ਕੀ ਚੱਕਰ ਪੈ ਗਿਆ? ਇਹ ਫਿਰ ਮੈਂ ਦੱਸਦਾ, ਇਹ ਕਹਿੰਦੇ ਸੀ ਮੋਟਰ ਤੇ ਆਉਣਾ, ਕਹਿੰਦੇ ਤੂੰ ਮੋਟਰ ਤੇ ਆ ਜਾ। ਮੈਂ ਕਿਹਾ ਮੈਨੂੰ ਤਾਂ ਕੰਮ ਆ, ਮੈਂ ਨਹੀਂ ਆ ਸਕਦਾ ਹੈਗਾ। ਮੈਂ ਆਪਦਾ ਮੋਟਰਸਾਈਕਲ ਇੱਧਰ ਲਾਤਾ ਲਿਆ ਕੇ ਚੋਰੀਓਂ, ਕੋਠੇ ਉੱਪਰ ਆ ਚੜਿਆ। ਮੈਨੂੰ ਫੋਨ ਮਾਰੀ ਜਾਂਦੇ ਨੇ, ਆ ਜਾ ਭਾਈ ਬਣ ਕੇ ਆ ਜਾ, 5 ਮਿੰਟ ਆ ਜਾ, 10 ਮਿੰਟ ਆ ਜਾ। ਮੈਂ ਕਿਹਾ ਆਉਂਦਾ, ਮੈਨੂੰ ਕੰਮ ਆ ਯਾਰ ਘਰੋਂ। 10-12 ਮਿੰਟ ਹੋਏ ਥੱਲੇ ਬੈਠੇ ਨੂੰ, ਮੈਂ ਕੋਠੇ ਤੇ ਬੈਠਾ। ਮੋਟਰ ਦੇਖੋ ਮਿੱਤਰ, ਹੁਣ ਦਿਖਾਈ ਅੰਦਰ ਸਜਾਈ ਹੋਈ ਪੂਰੀ ਵਧੀਆ ਆਪਣੀ। ਓਹੋ, ਫਲੈਸ਼ ਤਾਂ ਲਾਓ।
ਆ ਲੈ ਆਹੀ ਆਗਾ ਇਹਨੂੰ ਚੱਕ ਕੇ ਭੈਣ
ਆਹ ਦੇਖੋ ਗੱਦਾ ਲਾਇਆ ਹੋਇਆ ਚੰਗਾ, ਬੈੱਡ ਛੋਟਾ ਹੈ।
ਬੈੱਡ ਦਾ ਤਾਂ ਬੈੱਡ ਵਾਲਾ ਤਾਂ ਠੀਕ ਆ ਕੰਮ। ਆ ਦੇ ਗੱਦਾ ਆ ਪਿਆ ਤੇਰਾ ਭੈਣ ਦਾ ਯਾਰ, ਆ ਉੱਧਰ ਨੂੰ ਪਈ ਓਏ ਐ
ਆਹ ਦੇਖੋ ਕੰਬਲ ਵੀ ਰੱਖਿਆ ਮੇਰੇ ਵੀਰੋ, ਕੰਬਲ ਵੀ ਰੱਖਿਆ। ਲੈ ਮਿੱਤਰੋ ਰੈਡੀ ਹੋ ਗਏ ਵਿਆਹ ਤੇ ਜਾਣ ਲਈ, ਪੜਾਕੇ ਪੜੂਕੇ ਚੱਲਦੇ ਨੇ ਸਾਹਮਣੇ। ਤੇ ਸਿੰਪਲ ਜਿਹੇ ਕੱਪੜੇ ਪਾਏ ਨੇ ਆਪਾਂ, ਸਿੱਧੇ ਸਾਦੇ ਬੰਦੇ ਆ। ਤੇ ਚੱਲਦੇ ਆ ਹੁਣ ਫਿਰ ਵਿਆਹ ਤੇ, ਦੇਖਦੇ ਆ ਕੀ ਮਾਹੌਲ ਹੈ। ਆਪਣੇ ਨਾਲ ਦੇ ਦੇਖਦੇ ਆ ਯਾਰ ਦੋਸਤ ਕਿੰਨੇ ਕੁ ਪਹੁੰਚ ਗਏ ਤੇ ਕਿੰਨੇ ਕੁ ਪਹੁੰਚਣੇ ਬਾਕੀ ਨੇ ਹਲੇ। ਆ ਜਾਓ ਫਿਰ ਚੱਲੀਏ। ਲੈ ਵੀ ਮਿੱਤਰੋ ਪਹੁੰਚ ਗਏ ਵਿਆਹ 'ਚ। ਸਭ ਤੋਂ ਪਹਿਲਾਂ ਜਿਹੜਾ ਬੰਦਾ ਮਿਲਿਆ ਸਾਨੂੰ, ਕੀ ਨਾਮ ਹੈ ਇਹਦਾ?
ਪਹਿਲੀਆਂ ਜੀ ਮਿਲਾਂਗੇ,
ਜਗਦੀਪ ਸਿੰਘ ਐਕਟਰ ਹੈ, ਇਹਦਾ ਲਾਲੀ ਹੈ।
ਪਹਿਲੀਆਂ ਜੀ ਪਹੁੰਚਾਂਗੇ।
ਆ ਮੇਰਾ ਭਤੀਜਾ ਮੇਰਾ, ਚਿਕਨ ਖਾ ਰਹੇ ਨੇ। ਆਜੋ ਕਰਦੇ ਆ ਇੰਜੋਏ। ਇਹ ਸਾਡਾ ਡਾਕੂ ਆ ਜੀ, ਡਾਕੂ ਸਾਡਾ। ਮੋਰ ਨੀ ਪਹਿਲਾਂ ਪਾ ਜਾਣੀ, ਚੱਲਦਾ ਕੰਮ। ਆ ਮੁੰਡੇ ਦਾ ਭਾਈ ਆਪਣੇ ਤੇ ਗੁੱਸਾ ਕਰ ਰਿਹਾ, ਕਹਿੰਦਾ ਲੇਟ ਆਇਓ। ਹੈਲੋ,
ਨਾ ਵੀਰੇ, ਗੁੱਸਾ ਨਹੀਂ, ਗੁੱਸਾ ਨਹੀਂ ਕਰਨਾ ਯਾਰ।
Sorry sorry sorry.
ਕੋਈ ਨਾ, ਹੁਣ ਖੜੇ ਆ ਯਾਰ, ਆ ਗਏ।
ਲੈ ਵੀ ਦੋਸਤੋ, ਆਪਾਂ ਵਿਆਹ ਵਾਲੇ ਘਰ ਦੇ ਕੋਠੇ ਤੇ ਪਹੁੰਚ ਚੁੱਕੇ ਆ। ਇਹ ਸਾਡਾ ਬਾਈ ਐਕਟਰ ਦੇਖੋ,
ਭੰਗੜੇ ਦਾ ਕੋਚ, ਹੈੱਡ ਕੋਚ ਭੰਗੜਾ ਇੱਥੋਂ।
ਏ ਲੁੱਡੀ, ਏ ਖਿੱਚ ਕੇ।
ਏ ਚੱਲ ਬਈ।
ਚੱਲ ਵੇ।
ਭੰਗੜੇ ਦਾ ਹੈੱਡ ਕੋਚ ਰਿਹਾ ਮੈਂ ਕਹੀ ਪਤਾ।
ਓਏ ਓਏ ਓਏ। ਹਾਂਜੀ ਮਿੱਤਰੋ, ਹੁਣ ਆਪਾਂ ਆ ਗਏ ਫਿਰ ਮੰਦਰ ਵਾਲੀ ਥਾਈ ਤੇ,
ਕਿਉਂਕਿ ਕੁਝ ਵੱਡੀ ਗੱਲਬਾਤ ਹੋ ਗਈ ਰਾਹ 'ਚ, ਉਹ ਤੁਹਾਨੂੰ ਕਦੇ ਲੰਬੇ ਵਲੌਗ 'ਚ ਦੱਸਾਂਗੇ।
ਤੇ ਹਾਂ, ਥਾਈ ਤੇ ਆ ਗਏ ਹੁਣ ਆਪਾਂ, ਤੇ ਇਹਦੇ ਨਾਲ ਹੀ ਆਪਾਂ ਬਲੌਗ ਦਾ ਕਰਨ ਲੱਗੇ ਆ ਐਂਡ।
ਤੇ ਜਿਨ੍ਹਾਂ ਨੇ ਹਜੇ ਤੱਕ ਵਲੌਗ ਨੂੰ ਐਂਡ ਤੱਕ ਦੇਖ ਕੇ ਵੀ like, comment, share, subscribe channel ਨੂੰ ਨਹੀਂ ਕੀਤਾ, ਉਹ ਕਰ ਲਓ ਤੇ ਬੈਲ ਆਈਕਨ ਨੂੰ ਆਲ ਤੇ ਸਿਲੈਕਟ ਕਰ ਦਿਓ।
ਜਲਦੀ, ਹਾਂ, ਬੈਲ ਆਈਕਨ ਬਟਨ ਨੂੰ ਕਰ ਲਓ ਔਨ, ਤਾਂ ਜੋ ਤੁਹਾਡੇ ਕੋਲੇ,
ਸਾਡੀ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਸਕੇ।
ਹਾਂਜੀ, ਤੇ ਸਾਰਿਆਂ ਨੇ ਸਪੋਰਟ ਕਰਿਓ ਪੂਰੀ ਫੁੱਲ ਦੱਬ ਕੇ, ਤੇ ਲਾਈਕ ਸ਼ੇਅਰ ਕਮੈਂਟ ਵਾਲਾ ਬਟਨ ਖਿੱਚ ਕੇ ਰੱਖੋ ਪੂਰਾ ਫੁੱਲ।
ਹਾਂਜੀ, ਹਾਂ ਜੀ, ਕਸਾ ਦੋਗੇ ਨਾ ਲਾਈਕ ਵਾਲੇ ਬਟਨ ਨੂੰ, ਪਤਾ ਲੱਗ ਜੇ ਇਹ ਲਾਲਾ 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 ਲਾਲਾ।
ਹਾਂ ਹਾਂ ਹਾਂ, ਮਿਲਦੇ ਇੱਕ ਹੋਰ ਨਵੇਂ ਬਲੌਗ ਦੇ ਨਾਲ, ਹੁਣ ਤੱਕ ਲਈ ਬਾਏ।
ਬਾਏ।